ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਜਦੋਂ ਸ਼ਹੀਦ ਕਰ ਦਿੱਤਾ ਗਿਆ, ਵਿਦਵਾਨ ਲਿਖਦੇ ਨੇ, ਕੁਝ ਸਰੋਤਾਂ ਦੇ ਵਿੱਚ ਲਿਖਿਆ ਮਿਲਦਾ ਹੈ ਕਿ ਦੀਵਾਨ ਟੋਡਰ ਮੱਲ ਜਿਹੜਾ ਨਾ ਉਦੋਂ ਕਿਤੇ ਗਿਆ ਹੋਇਆ ਸੀ। ਕੱਲ੍ਹ ਇਸ ਨੂੰ ਪਤਾ ਲੱਗਾ, 13 ਪੋਹ ਨੂੰ ਇਹਨੂੰ ਪਤਾ ਲੱਗਾ ਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ, ਠੰਡੇ ਬੁਰਜ ਦੇ ਵਿੱਚ ਆ। ਜਦੋਂ ਇਹਨੂੰ ਪਤਾ ਲੱਗਾ, ਇਹ ਕਹਿੰਦਾ ਜੇ ਕਾਜੀ ਰਲ ਜਾਵੇ ਮੇਰੇ ਨਾਲ, ਧਨ ਦੇ ਕੇ ਜੇ ਮੰਨ ਜਾਣ ਤੇ ਮੈਂ ਗੁਰੂ ਦੇ ਲਾਲਾਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਬਚਾਉਣ ਦੀ ਮੈਂ ਕੋਸ਼ਿਸ਼ ਕਰਾਂਗਾ। ਇਹ ਗਿਆ, ਘਰ ਦੇ ਵਿੱਚ ਆਇਆ ਹੀ ਆ, ਅਜੇ ਖਬਰ ਮਿਲ ਗਈ, ਇਹ ਘਰ ਵਿੱਚ ਚਾਹ ਨਾ ਪੀਤਾ ਨਾ ਜਲ ਛਕਿਆ, ਇਹ ਉੱਥੋਂ ਭੱਜਿਆ ਏ। ਜਦੋਂ ਭੱਜਿਆ ਉੱਥੇ ਦੇਖਿਆ ਤੇ ਮਾਤਾ ਗੁਜਰ ਕੌਰ ਦੇ ਪੋਤਰੇ ਲਹੂ ਲੁਹਾਨ ਹੋਏ ਪਏ ਨੇ, ਸ਼ਹੀਦ ਹੋ ਗਏ ਨੇ। ਕਹਿੰਦਾ ਲੇਟ ਹੋ ਗਿਆ ਏ, ਗੁਰੂ ਦੇ ਨਾਲ ਜੋ ਵਾਅਦਾ ਕੀਤਾ ਸੀ ਵੱਡੇ ਵਡੇਰਿਆਂ ਨੇ, ਉਹ ਨਹੀਂ ਹੋ ਸਕਿਆ। ਆਇਆ ਠੰਡੇ ਬੁਰਜ ਦੇ ਵਿੱਚ ਆਇਆ। ਕੁਝ ਵਿਦਵਾਨ ਲਿਖਦੇ ਨੇ ਕਿ ਸਭ ਤੋਂ ਪਹਿਲਾਂ ਜਿਹੜੀ ਮਾਤਾ ਨੂੰ ਖਬਰ ਕਈ ਸਿਪਾਹੀ ਨੇ ਦਿੱਤੀ ਸੀ, ਪਰ ਕੁਝ ਸਰੋਤਾਂ ਦੇ ਵਿੱਚ ਲਿਖਿਆ ਮਿਲਦਾ ਹੈ ਕਿ ਮਾਤਾ ਗੁਜਰ ਕੌਰ ਠੰਡੇ ਬੁਰਜ ਤੇ ਚੜ੍ਹ ਕੇ ਦੇਖ ਰਹੇ ਸਨ, ਪਰ ਦਿਖਾਈ ਕੁਝ ਨਹੀਂ ਦੇ ਰਿਹਾ ਸੀ। ਸੰਗਤ ਬਹੁਤ ਸੀ, ਜ਼ਾਲਮ ਬਹੁਤ ਸੀ, ਉੱਥੇ ਬਹੁਤ ਇਕੱਠ ਲੱਗਾ ਹੋਇਆ ਸੀ। ਪਰ ਮਾਤਾ ਨੂੰ ਇਹ ਵੀ ਪਤਾ ਸੀ ਕਿ ਅੱਜ ਸਾਹਿਬਜ਼ਾਦਿਆਂ ਨੇ ਵਾਪਸ ਨਹੀਂ ਆਉਣਾ, ਇਹਨਾਂ ਜ਼ਾਲਮਾਂ ਨੇ ਸ਼ਹੀਦ ਕਰ ਦੇਣਾ, ਅੱਜ ਵਾਪਸ ਨਹੀਂ ਆਉਣਾਗਾ, ਇਹਨਾਂ ਸ਼ਹੀਦ ਕਰ ਦੇਣਾ ਹੈ। ਕੀ ਦੇਖਿਆ? ਜਦੋਂ ਦੀਵਾਨ ਟੋਡਰ ਮੱਲ ਨੂੰ ਪਤਾ ਲੱਗਾ, ਇਹ ਆਇਆ, ਮਾਤਾ ਜੀ ਦੇ ਕੋਲ ਆਇਆ। ਮਾਤਾ ਜੀ ਨੂੰ ਕਹਿਣ ਲੱਗਾ, ਮਾਤਾ ਜੀ ਮੈਨੂੰ ਮਾਫ ਕਰਨਾ, ਮੈਂ ਸੇਵਾ ਨਿਭਾ ਨਹੀਂ ਸਕਿਆ। ਮਾਤਾ ਜੀ ਕਹਿਣ ਲੱਗੇ, ਕੀ ਕਹਿ ਰਿਹਾ ਹੈ? ਕਹਿੰਦੇ ਮਾਤਾ ਜੀ ਮੈਂ ਸੇਵਾ ਨਿਭਾ ਨਹੀਂ ਸਕਿਆ। ਮਾਤਾ ਜੀ ਨੇ ਦੀਵਾਨ ਟੋਡਰ ਮੱਲ ਨੂੰ ਪਹਿਚਾਨ ਲਿਆ ਸੀ ਕਿ ਪਿੰਡ ਹਲਖੋ ਹੱਥ ਦਾ ਰਹਿਣ ਵਾਲਾ ਸੀ। ਦੀਵਾਨ ਟੋਡਰ ਮੱਲ ਇਹਦੇ ਵੱਡੇ ਵਡੇਰਿਆਂ ਨੇ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਸ਼ਰਨ ਦੇ ਵਿੱਚ ਆਏ ਸਨ। ਕਿਹਾ ਸੀ ਕਿ ਪਾਤਸ਼ਾਹ ਜੀਓ, ਕਿਤੇ ਸਾਡੇ ਗਰੀਬਾਂ ਦੇ ਘਰ ਵੀ ਗੇੜਾ ਮਾਰੋਗੇ, ਕਿਤੇ ਸਾਡੇ ਘਰ ਗਰੀਬਾਂ ਦੇ ਗੇੜਾ ਵੀ ਮਾਰੋਗੇ? ਕਹਿਣ ਲੱਗੇ, ਉਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਹਾ ਸੀ, ਕਦੇ ਸਮਾਂ ਆਵੇਗਾ ਅਸੀਂ ਤੁਹਾਡੇ ਘਰ ਦੇ ਵਿੱਚ ਗੇੜਾ ਮਾਰਾਂਗੇ। ਕਹਿੰਦੇ ਦੀਵਾਨ ਟੋਡਰ ਮੱਲ ਦਾ ਪੁਰਾਣੇ ਬਜ਼ੁਰਗ ਗੁਰੂ ਰਾਮਦਾਸ ਮਹਾਰਾਜ ਦੀ ਸ਼ਰਨ ਦੇ ਵਿੱਚ ਆਏ ਸਨ ਤੇ ਪਾਤਸ਼ਾਹ ਜੀ ਨੇ ਕਿਹਾ ਸੀ, ਸਮਾਂ ਆਵੇਗਾ ਤੁਹਾਡੇ ਘਰ ਦੇ ਵਿੱਚ ਗੇੜਾ ਜ਼ਰੂਰ ਮਾਰਾਂਗੇ।
ਵਿਦਵਾਨ ਲਿਖਦੇ ਨੇ, ਕੁਝ ਸਰੋਤਾਂ ਦੇ ਵਿੱਚ ਲਿਖਿਆ ਮਿਲਦਾ ਏ ਕਿ ਇਹ ਜਿਹੜਾ ਬਜ਼ੁਰਗ ਸੀ, ਦੀਵਾਨ ਟੋਡਰ ਮੱਲ ਦੇ ਬਜ਼ੁਰਗਾਂ ਦੇ ਵਿੱਚੋਂ ਬਜ਼ੁਰਗ ਪੁੱਛਣ ਲੱਗਾ, ਕਹਿੰਦਾ ਪਾਤਸ਼ਾਹ ਜੀਓ, ਜਦੋਂ ਘਰ ਦੇ ਵਿੱਚ ਆਓਗੇ ਨਾਲ ਕਿੰਨੇ ਕੁ ਸਿੰਘ ਹੋਣਗੇ? ਪਾਤਸ਼ਾਹ ਜੀ ਕਹਿਣ ਲੱਗੇ 30-40 ਸਿੰਘ ਹੋਣਗੇ। ਕਹਿਣ ਲੱਗਾ ਪਾਤਸ਼ਾਹ ਜੀਓ, ਮੈਂ ਤੇ ਗਰੀਬੜਾ ਜਿਹਾ, ਮੇਰੇ ਕੋਲ ਤੇ ਆਪਦੀ ਰੋਟੀ ਨਹੀਂ ਪੱਕਦੀ, ਜੇ ਤੁਸੀਂ ਇਕੱਲੇ ਆ ਸਕਦੇ ਆ ਜਾ, ਜੇ ਨਾਲ 30-40 ਸਿੱਖ ਲੈ ਕੇ ਉਹਨੇ ਫੇਰ ਨਾ ਆਇਆ ਜੀ। ਕਹਿੰਦੇ ਪਾਤਸ਼ਾਹ ਜੀ ਨੇ ਭੋਲੀ ਜਿਹੀ ਸ਼ਕਲ ਦੇਖੀ ਬਜ਼ੁਰਗ ਦੀ, ਬਹੁਤ ਪ੍ਰਸੰਨ ਹੋਏ ਨੇ। ਕਹਿਣ ਲੱਗੇ ਬਜ਼ੁਰਗ ਜੀ, ਜਦੋਂ ਅਸੀਂ ਤੁਹਾਡੇ ਘਰ ਦੇ ਵਿੱਚ ਆਉਣਾ ਨਾ, ਉਦੋਂ ਤੁਹਾਡੇ ਕੋਲ ਬਹੁਤ ਅਮੀਰੀ ਹੋਣੀ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਜੇ ਅੱਜ ਗੋਡੇ ਗੋਡੇ ਗਰੀਬੀ ਆ ਨਾ, ਉਦੋਂ ਤੁਹਾਡੇ ਕੋਲ ਮੋਢੇ ਮੋਢੇ ਅਮੀਰੀ ਹੋਵੇਗੀ। ਕਹਿਣ ਲੱਗਾ ਪਾਤਸ਼ਾਹ ਜੀਓ, ਫਿਰ ਇਹ ਸਮਾਂ ਜਿਹੜਾ ਮੈਂ ਆਪਣੇ ਅੱਖੀਂ ਦੇਖਾਂਗਾ? ਪਾਤਸ਼ਾਹ ਜੀ ਕਹਿਣ ਲੱਗੇ ਨਹੀਂ, ਨਾ ਇਹ ਤੂੰ ਦੇਖਣਾ ਨਾ ਅਸੀਂ ਦੇਖਣਾ ਹੈ, ਸਾਡੀ ਵੰਸ਼ ਦੇ ਵਿੱਚੋਂ ਹੀ ਨੌਵੀਂ ਜੋਤ ਆਵੇਗੀ ਤੁਹਾਡੇ ਘਰ ਦੇ ਵਿੱਚ। ਕਹਿੰਦੇ ਸਮਾਂ ਆਇਆ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਗੁਰਗੱਦੀ ਤੇ ਬੈਠੇ ਨੇ ਤੇ ਗੁਰਗੱਦੀ ਤੇ ਬੈਠੇ ਨੇ। ਅੱਜ ਮਾਲਵੇ ਨੂੰ ਜਾਣ ਦੀਆਂ ਤਿਆਰੀਆਂ ਹੋਈਆਂ ਨੇ। ਪਿੰਡ ਹਰਖੋਵਾਲ, ਉਥੋਂ ਦਾ ਜ਼ਿਲ੍ਹਾ ਸੰਗਰੂਰ, ਅੱਜ ਉਧਰ ਨੂੰ ਜਾਣ ਦੀਆਂ ਤਿਆਰੀਆਂ ਨੇ। ਸਾਹਿਬ ਜੀ ਦੇ ਨਾਲ ਭਾਈ ਰਾਮਾ ਜੀ, ਭਾਈ ਜੋਧ ਜੀ, ਮਾਤਾ ਨਾਨਕੀ ਜੀ ਤੇ ਮਾਤਾ ਗੁਜਰ ਕੌਰ, ਮਾਮਾ ਕਿਰਪਾਲ ਚੰਦ, ਨਾਲ ਕੁਝ ਹੋਰ ਸਿੰਘ ਜਿਹੜੇ ਜਾਂਦੇ ਨੇ। ਇਹ ਜਦੋਂ ਇਹ ਸੰਗਰੂਰ, ਜ਼ਿਲ੍ਹਾ ਸੰਗਰੂਰ ਵੱਲ ਤੁਰ ਪਏ ਨੇ ਨਾ, ਉਹਨਾਂ ਦੇ ਘਰ ਦੇ ਵਿੱਚ ਜਾਂਦੇ ਨੇ। ਉਸ ਸਮੇਂ ਕਹਿੰਦੇ ਦੀਵਾਨ ਟੋਡਰ ਮੱਲ ਜਿਹੜਾ, ਉਸ ਦੀ ਉਮਰ ਜਿਹੜੀ 22 ਸਾਲ ਦੀ ਸੀ, ਜਵਾਨ ਸੀ, ਸਾਰੀ ਜ਼ਿੰਮੇਵਾਰੀ ਜਿਹੜੀ ਆ ਉਹਦੇ ਕੋਲ ਸੀ, ਬਹੁਤ ਧਨ ਸੀ ਉਹਦੇ ਕੋਲ। ਦੀਵਾਨ ਟੋਡਰ ਮੱਲ ਦੇ ਘਰ ਦੇ ਵਿੱਚ ਆਏ ਨੇ ਨਵੇਂ ਪਾਤਸ਼ਾਹ ਜੀ। ਕਹਿੰਦੇ ਪੁੱਛਣ ਲੱਗੇ ਕੌਣ ਹੈ? ਕਹਿੰਦੇ ਗੁਰੂ ਅਮਰਦਾਸ ਮਹਾਰਾਜ ਜੀ ਦੀ ਵੰਸ਼ ਦੇ ਵਿੱਚੋਂ ਨੇ, ਇਹ ਨੌਵੀਂ ਜੋਤ ਗੁਰੂ ਨਾਨਕ ਪਾਤਸ਼ਾਹ ਦੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ। ਕਹਿੰਦੇ ਪੁੱਛਣ ਲੱਗੇ ਨੇ, ਕਹਿਣ ਲੱਗੇ ਪਾਤਸ਼ਾਹ ਜੀਓ, ਅੱਜ ਜੋ ਵੀ ਸਾਡੇ ਕੋਲ ਕੁਝ ਹੈਗਾ ਏ, ਅੱਜ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਸਦਕਾ। ਤੇ ਕਹਿਣ ਲੱਗੇ ਨੇ, ਇਹਨਾਂ ਨੇ ਪ੍ਰਸ਼ਾਦਾ ਪਾਣੀ ਛਕਾਇਆ, ਲਿਆ ਕੇ ਦੋ ਥਾਲ ਜਿਹੜੇ ਮੋਹਰਾਂ ਦੇ ਭਰ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਅੱਗੇ ਰੱਖ ਦਿੱਤੇ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦੇ ਅੱਗੇ ਰੱਖ ਦਿੱਤੇ। ਪਾਤਸ਼ਾਹ ਜੀ ਕਹਿਣ ਲੱਗੇ ਸਾਨੂੰ ਇੰਨੀਆਂ ਮੋਹਰਾਂ ਨਹੀਂ ਚਾਹੀਦੀਆਂ।
ਕਹਿਣ ਲੱਗੇ ਪਾਤਸ਼ਾਹ ਜੀ ਕਹਿਣ ਲੱਗੇ ਕਿੰਨੀਆਂ ਚਾਹੀਦੀਆਂ? ਪਾਤਸ਼ਾਹ ਜੀ ਕਹਿਣ ਲੱਗੇ ਸਾਨੂੰ ਗੱਡੇ ਦੇ ਗੱਡੇ ਚਾਹੀਦੇ ਮੋਹਰਾਂ ਦੇ। ਕਹਿਣ ਲੱਗਾ ਪਾਤਸ਼ਾਹ ਜੀ ਕਿਹਾ, ਕਹਿਣ ਲੱਗਾ ਪਾਤਸ਼ਾਹ ਜੀ ਇੰਨੀਆਂ ਮੋਹਰਾਂ ਤੇ ਮੈਂ ਅੱਜ ਤੱਕ ਨਹੀਂ ਦੇਖਿਆ। ਕਹਿਣ ਲੱਗੇ ਪਾਤਸ਼ਾਹ ਜੀ ਨੇ ਕਿਹਾ ਕਿ ਦੀਵਾਨ ਟੋਡਰ ਮੱਲ, ਕਦੇ ਸਮਾਂ ਆਵੇਗਾ ਤੇਰੇ ਕੋਲ ਇੰਨੀਆਂ ਮੋਹਰਾਂ ਵੀ ਹੋਣਗੀਆਂ ਤੇ ਤੂੰ ਸਾਡੀ ਸੇਵਾ ਵੀ ਕਰੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਫਿਰ ਉਹੀ ਸਮਾਂ ਆ ਗਿਆ, ਅੱਜ ਮਾਤਾ ਗੁਜਰ ਕੌਰ ਨੇ ਪਹਿਚਾਨ ਲਿਆ ਕਿ ਦੀਵਾਨ ਟੋਡਰ ਮੱਲ ਉਹੀ ਆ ਜਿਸ ਨੇ ਸਾਡੀ ਜਲ ਪਾਣੀ ਦੇ ਨਾਲ ਸੇਵਾ ਕੀਤੀ ਸੀ। ਮਾਤਾ ਜੀ ਪੁੱਛਦੇ ਪਏ ਨੇ, ਕਹਿੰਦੇ ਦੀਵਾਨ ਟੋਡਰ ਮੱਲ ਪੁੱਤਰ ਕੀ ਕਹਿ ਰਿਹਾ? ਕਹਿੰਦਾ ਮਾਤਾ ਜੀ ਮੈਂ ਸੇਵਾ ਨਹੀਂ ਕਰ ਸਕਿਆ, ਸਾਹਿਬਜ਼ਾਦਿਆਂ ਨੂੰ ਨਹੀਂ ਬਚਾ ਸਕਿਆ, ਉਹਨਾਂ ਜ਼ਾਲਮਾਂ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਏ। ਕਹਿੰਦੇ ਹਸਨਾ ਨਦੀ ਹੋਈ ਆ ਉੱਥੇ, ਉਹਦੇ ਕਿਨਾਰੇ ਦੇ ਵਿੱਚ ਛੱਪੜੀ ਦੇ ਵਿੱਚ ਸੁੱਟ ਦਿੱਤਾ। ਸਾਹਿਬਜ਼ਾਦੇ ਦੀਆਂ ਲੋਥਾਂ ਜਿਹੜੀਆਂ ਲਾਸ਼ਾਂ ਜਿਹੜੀਆਂ ਪਵਿੱਤਰ ਦੇਹਾਂ ਸਨ ਉੱਥੇ ਸੁੱਟ ਦਿੱਤੀਆਂ ਕਿ ਇਹਨਾਂ ਨੇ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ। ਮਾਤਾ ਜੀ ਨੂੰ ਦੱਸ ਰਿਹਾ, ਵਿਦਵਾਨ ਲਿਖਦੇ ਨੇ, ਕੁਝ ਸਰੋਤਾਂ ਦੇ ਵਿੱਚ ਲਿਖਿਆ ਮਿਲਦਾ ਹੈ ਕਿ ਮਾਤਾ ਜੀ ਸਮਾਧੀ ਦੇ ਵਿੱਚ ਲੀਨ ਹੋ ਗਏ ਤੇ ਆਪਣੀ ਸਾਹ ਨਲੀ ਜਿਹੜੀ ਆ ਉਹਨਾਂ ਨੇ ਨੱਪ ਦਿੱਤੀ ਸੀ, ਜਿਸ ਕਾਰਨ ਉਹ ਅਕਾਲ ਪੁਰਖ ਪਰਮਾਤਮਾ ਦੇ ਚਰਨਾਂ ਦੇ ਵਿੱਚ ਜਾ ਬਿਰਾਜਦੇ ਸਨ। ਪਰ ਇੱਥੇ ਕੁਝ ਸਰੋਤਾਂ ਦੇ ਵਿੱਚ ਲਿਖਿਆ ਮਿਲਦਾ ਕਿ ਮਾਤਾ ਗੁਜਰ ਕੌਰ ਠੰਡੇ ਬੁਰਜ ਦੇ ਉੱਤੇ ਖਲੋਤੇ ਹੋਏ ਸਨ, ਮਗਰੋਂ ਆਏ ਸਿਪਾਹੀ ਉਹਨਾਂ ਨੇ ਮਾਤਾ ਗੁਜਰ ਕੌਰ ਨੂੰ ਧੱਕਾ ਮਾਰ ਕੇ ਸ਼ਹੀਦ ਕਰ ਦਿੱਤਾ ਸੀ। ਮਾਤਾ ਗੁਜਰ ਕੌਰ ਸ਼ਹੀਦ ਹੋ ਗਏ ਨੇ, ਪਵਿੱਤਰ ਦੇਹਾਂ ਉੱਥੇ ਪਈਆਂ ਹੋਈਆਂ ਨੇ। ਕਹਿੰਦੇ ਕਿ ਦੀਵਾਨ ਟੋਡਰ ਮੱਲ ਜਿਹੜਾ ਇਹ ਕਹਿੰਦਾ ਕਿ ਮੈਂ ਹੁਣ ਇਹਨਾਂ ਦੀ ਸੇਵਾ ਕਰਨੀ ਆ। ਇਹ ਸਭ ਤੋਂ ਪਹਿਲਾਂ ਘਰ ਜਾਂਦਾ ਹੈ, ਇਸ ਦਾ ਭਰਾ ਹੋਇਆ ਹੈ ਨਾਗਰ ਮੱਲ। ਭਰਾ ਦੇ ਕੋਲ ਗਿਆ, ਨਾਗਰ ਮੱਲ ਦੇ ਕੋਲ, ਉਹਨੂੰ ਕਹਿੰਦਾ ਪਿਆ ਕਿ ਪਵਿੱਤਰ ਦੇਹਾਂ ਦੇ ਸੰਸਕਾਰ ਕਰਨੇ ਨੇ। ਇਹ ਸਭ ਤੋਂ ਪਹਿਲਾਂ ਗਿਆ ਰੱਤੇਵਾਲ ਜਿਹੜਾ ਚੌਧਰੀ ਹੋਇਆ, ਰੱਤੇਵਾਲ ਚੌਧਰੀ, ਉਹਦੇ ਕੋਲ ਗਿਆ। ਕਹਿੰਦਾ ਜੇ ਚੌਧਰੀ ਮੰਨ ਜਾਵੇ ਤੇ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦੀ ਦੇਹ ਦੀ ਜਿਹੜਾ ਸੰਸਕਾਰ ਕਰਾਂਗਾ। ਇਹ ਰੱਤੇਵਾਲ ਗਿਆ, ਚੌਧਰੀ ਦੇ ਕੋਲ ਗਿਆ, ਉਹਨੂੰ ਜਾ ਕੇ ਕਹਿ ਰਿਹਾ ਕਿ ਮੈਂ ਸਾਹਿਬਜ਼ਾਦਾ ਤੇ ਮਾਤਾ ਗੁਜਰ ਕੌਰ ਦੇ ਦੇਹਾਂ ਦਾ ਸੰਸਕਾਰ ਕਰਨਾ। ਇਹ ਚੌਧਰੀ ਜਿਹੜਾ ਬੜਾ ਲਾਲਚੀ ਸੀ, ਇਹ ਚੌਧਰੀ ਜਿਹੜਾ ਇਸ ਨੂੰ ਸੁੱਚਾ ਨੰਦ ਕੋਲ ਲੈ ਜਾਂਦਾ। ਸੁੱਚਾ ਨੰਦ ਕੋਲ ਲੈ ਗਿਆ। ਸੁੱਚੇ ਨੰਦ ਦੇ ਮਨ ਦੇ ਵਿੱਚ ਚਾਅ ਸੀ ਕਿ ਮੈਂ ਇਹਨਾਂ ਨੂੰ ਸੂਬੇ ਵਜ਼ੀਰ ਖਾਨ ਦੇ ਕੋਲ ਲੈ ਕੇ ਜਾਵਾਂਗਾ। ਇਹ ਅੰਦਰ ਹੀ ਅੰਦਰ ਸੋਚਦਾ ਪਿਆ ਕਿ ਵਜ਼ੀਰ ਖਾਨ ਜਿਹੜਾ ਇਹਨਾਂ ਦੇ ਨਾਲ ਕੀ ਕਰੇਗਾ ਤੇ ਮੈਂ ਖਲੋ ਕੇ ਜਿਹੜਾ ਤਮਾਸ਼ਾ ਵੇਖਾਂਗਾ।
ਇਹ ਲੈ ਕੇ ਗਿਆ, ਵਜ਼ੀਰ ਖਾਨ ਨੂੰ ਜਾ ਕੇ ਕਹਿੰਦਾ ਪਿਆ ਕਿ ਸਾਹਿਬਜ਼ਾਦਿਆਂ ਦਾ ਤੇ ਮਾਤਾ ਗੁਜਰ ਕੌਰ ਦਾ ਇਹਨਾਂ ਦੇਹਾਂ ਦਾ ਸੰਸਕਾਰ ਕਰਨਾ। ਵਜ਼ੀਰ ਖਾਨ ਕਹਿਣ ਲੱਗਾ, ਕਹਿੰਦਾ ਕਿ ਧਰਤੀ ਜਿਹੜੀ ਆ ਇਹ ਸਾਰੀ ਜਿਹੜੀ ਆ ਸਰਹੰਦ ਜਿਹੜਾ ਸਾਡਾ ਹੈ, ਤੇ ਤੂੰ ਸੰਸਕਾਰ ਕਰੇਗਾ ਕਿੱਥੇ? ਤੈਨੂੰ ਜਿਹੜੀ ਧਰਤੀ ਜਿਹੜੀ ਮੁੱਲ ਲੈਣੀ ਪਵੇਗੀ। ਵਿਦਵਾਨ ਲਿਖਦੇ ਨੇ ਫਿਰ ਇਸਨੇ ਪਿੰਡ ਅੱਤੇਵਾਲ ਉੱਥੇ ਧਰਤੀ ਲਈ ਮੁੱਲ, ਧਰਤੀ ਮੁੱਲ ਲਈ। ਵਿਦਵਾਨ ਲਿਖਦੇ ਨੇ 7 ਕਰੋੜ 80 ਲੱਖ ਦੀ ਧਰਤੀ ਖਰੀਦੀ। ਫਿਰ ਧਰਤੀ ਖਰੀਦੀ, ਫਿਰ ਉੱਥੇ ਮੋਹਰਾਂ ਵਿਛਾਈਆਂ ਨੇ, ਮੋਹਰਾਂ ਵਿਛਾ ਕੇ ਫਿਰ ਉਹਨੇ ਧਰਤੀ ਲਈ। ਜੇ ਅੱਜ ਦੁਨੀਆ ਦੇ ਵਿੱਚ ਵੇਖ ਲਈਏ ਸਭ ਤੋਂ ਮਹਿੰਗੀ ਧਰਤੀ ਕਿੱਥੇ ਆ? ਵਿਦਵਾਨ ਲਿਖਦੇ ਨੇ ਸਭ ਤੋਂ ਮਹਿੰਗੀ ਧਰਤੀ ਉਹ ਆ ਜਿੱਥੇ ਸਾਹਿਬਜ਼ਾਦਾ ਤੇ ਮਾਤਾ ਗੁਜਰ ਕੌਰ ਦਾ ਸੰਸਕਾਰ ਹੋਇਆ ਸੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਦੀਵਾਨ ਟੋਡਰ ਮੱਲ ਆਪਣੇ ਘਰ ਦੇ ਵਿੱਚ ਗਿਆ। ਸਭ ਤੋਂ ਪਹਿਲਾਂ ਜਿਹੜਾ ਆਪਣੇ ਭਰਾ ਨਾਗਰਮਲ ਦੇ ਘਰ ਗਿਆ, ਉਹਨਾਂ ਦੇ ਘਰ ਦੇ ਵਿੱਚ ਜਿੰਨਾ ਸੋਨਾ, ਹੀਰੇ, ਮੋਤੀ, ਜਵਾਹਰ ਹੈਗੇ ਸਾਰੇ ਇਕੱਠੇ ਕੀਤੇ, ਆਪਣੀ ਤੀਵਿਆਂ ਦੇ ਲਵਾਏ, ਆਪਣੇ ਮਾਵਾਂ ਦੇ ਲਵਾਲੇ, ਭੈਣਾਂ ਦੇ ਲਵਾਲੇ, ਜਿੰਨੇ ਗਹਿਣੇ ਗੁਣੇ ਹੈਗੇ, ਘਰ ਦਾ ਜਿੰਨਾ ਧਨ ਹੈਗਾ ਸੀ ਸਾਰਾ ਇਕੱਠਾ ਕਰਕੇ ਇਸਨੇ ਮੋਹਰਾਂ ਖਰੀਦੀਆਂ। ਮੋਹਰਾਂ ਖਰੀਦ ਕੇ ਫਿਰ ਇਸਨੇ ਧਰਤੀ ਲਈ, ਧਰਤੀ ਮੁੱਲ ਲਈ। ਫਿਰ ਵਿਦਵਾਨ ਲਿਖਦੇ ਨੇ ਕਿ ਉੱਥੇ ਭਾਈ ਮੋਤੀ ਰਾਮ ਮਹਿਰਾ ਦੀ ਮਾਂ ਜਿਹੜੀ ਆਉਂਦੀ ਆ, ਦੀਵਾਨ ਟੋਡਰ ਮੱਲ ਦੀ ਘਰ ਵਾਲੀ ਆਉਂਦੀ ਆ, ਭਾਈ ਜੋਧ ਸਿੰਘ ਆਉਂਦਾ ਹੈ, ਭਾਈ ਰਾਮ ਸਿੰਘ ਆਉਂਦਾ ਹੈ। ਇੱਥੇ ਕੁਝ ਹੋਰ ਵਿਦਵਾਨਾਂ ਨੇ ਨਾਂ ਲਿਖੇ ਨੇ, ਰਾਮ ਸਿੰਘ ਆਉਂਦਾ ਹੈ ਤੇ ਇਹ ਆ ਕੇ ਪੂਰਾ ਜਿਹੜਾ ਸਾਥ ਦਿੰਦੇ ਨੇ। ਇਹ ਪ੍ਰਿੰਸੀਪਲ ਸਤਬੀਰ ਸਿੰਘ ਦੀ ਕਿਤਾਬ ਹੋਈ ਹੈ ਪੂਰਨ ਸੱਚ ਭਰੇ, ਉਹਦੇ ਵਿੱਚ ਇਹ ਹਵਾਲੇ ਮਿਲਦੇ ਨੇ ਕਿ ਇਹਨਾਂ ਨੇ ਇਹਨਾਂ ਦਾ ਸਾਥ ਦਿੱਤਾ ਸੀ। ਆਪਾਂ ਆ ਦੇਖਦੇ ਆ ਨਾ ਭਾਈ ਰਾਮਾ ਤੇ ਭਾਈ ਤਰਲੋਕਾ, ਜਿਸ ਨੇ ਬੀਬੀ ਸ਼ਰਨ ਕੌਰ ਦੇ ਸ਼ਹੀਦ ਹੋਣ ਤੋਂ ਬਾਅਦ ਸਾਹਿਬਜ਼ਾਦਿਆਂ ਤੇ ਬਾਕੀ ਸਿੰਘਾਂ ਦਾ ਸੰਸਕਾਰ ਕੀਤਾ ਸੀ। ਇੱਥੇ ਵੀ ਇੱਕ ਭਾਈ ਰਾਮ ਸਿੰਘ ਮਿਲਦਾ ਹੈ, ਭਾਈ ਜੋਧ ਸਿੰਘ ਮਿਲਦਾ ਹੈ, ਜਿਸ ਨੇ ਮੋਤੀ ਰਾਮ ਮਿਲਦਾ ਹੈ, ਜਿਸ ਨੇ ਇਹਨਾਂ ਨੇ ਟੋਡਰ ਮੱਲ ਦਾ ਸਾਥ ਦਿੱਤਾ ਸੀ। ਟੋਡਰ ਮੱਲ ਦਾ ਸਾਥ ਦਿੱਤਾ। ਉਹਨਾਂ ਨੇ ਕਿਹਾ ਚੰਦਨ ਜਿਹੜਾ ਇਕੱਠਾ ਕੀਤਾ ਜਾਵੇ, ਚੰਦਨ ਦੀਆਂ ਲੱਕੜਾਂ ਲਿਆਂਦੀਆਂ, ਇੱਕ ਚਿਖਾ ਤਿਆਰ ਕਰਵਾਈ। ਮਾਤਾ ਗੁਜਰ ਕੌਰ ਜੀ ਨੂੰ ਇਸ਼ਨਾਨ ਕਰਵਾਇਆ ਗਿਆ। ਇਸ਼ਨਾਨ ਕਰਵਾਇਆ ਟੋਡਰ ਮੱਲ ਦੀ ਘਰਵਾਲੀ ਤੇ ਮੋਤੀ ਰਾਮ ਮਹਿਰੇ ਦੀ ਮਾਂ ਨੇ। ਛੋਟੇ ਸਾਹਿਬਜ਼ਾਦਿਆਂ ਦਾ ਇਸ਼ਨਾਨ ਕਰਵਾਇਆ ਟੋਡਰ ਮੱਲ, ਭਾਈ ਜੋਧ ਸਿੰਘ, ਭਾਈ ਰਾਮ ਸਿੰਘ, ਇਹਨਾਂ ਇਸ਼ਨਾਨ ਕਰਵਾਇਆ। ਚਿਖਾ ਤਿਆਰ ਕੀਤੀ ਗਈ, ਇੱਕ ਵਿਵਾਨ ਤਿਆਰ ਕੀਤਾ ਗਿਆ। ਉੱਥੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਵਿਚਕਾਰ ਪਾਇਆ ਗਿਆ।
ਬਾਬਾ ਫਤਿਹ ਸਿੰਘ ਜੀ ਸੱਜੇ ਪਾਸੇ ਸੌਂਦੇ ਹੁੰਦੇ ਸਨ। ਉਹਨਾਂ ਨੇ ਬਾਬਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਨੂੰ ਸੱਜੇ ਪਾਸੇ ਪਾਇਆ ਤੇ ਬਾਬਾ ਜੋਰਾਵਰ ਸਿੰਘ ਜੀ ਖੱਬੇ ਪਾਸੇ ਨੇ। ਚਿਖਾ ਤਿਆਰ ਹੋ ਗਈ ਆ ਤੇ ਇਹਨਾਂ ਨੇ ਸਾਰਿਆਂ ਰਲ ਕੇ ਜਿਹੜਾ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਾ ਦਾ ਸੰਸਕਾਰ ਕੀਤਾ ਸੀ। ਇੰਜ ਲੱਗਦਾ ਪਿਆ ਸੀ ਕਿ ਜਿਵੇਂ ਮਾਤਾ ਜੀ ਨੂੰ ਕਹਿ ਰਹੇ ਸਨ ਕਿ ਮਾਤਾ ਜੀ, ਅਸੀਂ ਤੁਹਾਡੀ ਨਿੱਘੀ ਗੋਦ ਵਿੱਚ ਸੁੱਤੇ ਪਏ ਆ, ਆਪਣਾ ਜਿਹੜਾ ਪੱਲਾ ਜਿਹੜਾ ਸਾਡੇ ਉੱਤੇ ਵਿਛਾ ਕੇ ਰੱਖਿਆ ਜੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਇਹ ਮਹਾਨ ਪਵਿੱਤਰ ਦੇਹਾਂ ਸਨ ਜਿਨ੍ਹਾਂ ਦਾ ਅੱਜ ਦੀਵਾਨ ਟੋਡਰ ਮੱਲ ਨੇ ਸੰਸਕਾਰ ਕੀਤਾ ਸੀ। ਉਹ ਮਹਾਨ ਹੋਇਆ ਜਿਹੜਾ ਉਦਾਂ ਤੇ ਅਮੀਰ ਹੈਗਾ ਸੀ, ਪਰ ਤਨੋਂ ਮਨੋਂ ਹੀ ਬਹੁਤ ਅਮੀਰ ਸੀ, ਕਿਉਂਕਿ ਜੋ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨਾਲ ਵਾਅਦਾ ਕੀਤਾ ਸੀ, ਅੱਜ ਉਹ ਪੂਰਾ ਕਰਕੇ ਵਿਖਾਤਾ ਸੀ। ਇਹ ਮਹਾਨ ਸਨ। ਆਓ ਕਲਗੀਆਂ ਵਾਲੇ ਪਾਤਸ਼ਾਹ ਨੂੰ ਹਾਜ਼ਰੀ ਲਵਾਈਏ ਜੀ, ਨਾਲ ਰਲ ਕੇ ਜਿਹੜਾ ਗੁਰਮੰਤਰ ਦਾ ਜਾਪ ਕਰਨਾ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਨੂੰ ਰੋਜ਼ਾਨਾ ਜਿਹੜਾ ਜੇ ਅਸੀਂ ਨਿਤਨੇਮ ਨਹੀਂ ਕਰ ਸਕਦੇ, ਘੱਟੋ ਘੱਟ ਗੁਰ ਮੰਤਰ ਦਾ ਜਾਪ ਜਿਹੜਾ ਜ਼ਰੂਰ ਕਰਦੇ ਰਹਿਣਾ ਚਾਹੀਦਾ। ਵਿਦਵਾਨ ਲਿਖਦੇ ਨੇ, ਇਸ ਦੇ ਨਾਲ ਜਿਹੜੀ ਪਵਿੱਤਰ ਦੇਹ ਹੋ ਜਾਂਦੀ ਆ, ਮਨ ਜਿਹੜਾ ਸ਼ਾਂਤ ਹੋ ਜਾਂਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹੱਸ ਮਨ ਉਪਜਿਓ ਸਗਲੇ ਦੁੱਖ ਪਲਾਇਨ। ਰਸਨਾ ਦੇ ਨਾਲ, ਜੀਭਾ ਦੇ ਨਾਲ, ਗੁਰ ਮੰਤਰ ਦਾ ਜਾਪ ਕਰਨ ਦੇ ਨਾਲ ਮਨੁੱਖ ਦਾ ਹਿਰਦਾ ਸ਼ਾਂਤ ਹੋ ਜਾਂਦਾ ਹੈ, ਸਹਿਜ ਅਵਸਥਾ ਪ੍ਰਾਪਤ ਹੋ ਜਾਂਦੀ ਹੈ, ਖੁਸ਼ੀ ਖੇੜਾ ਪ੍ਰਾਪਤ ਹੋ ਜਾਂਦਾ ਹੈ। ਮਨੁੱਖ ਦੇ ਅੰਦਰ ਜਿਹੜੇ ਸਾਰੇ ਦੁੱਖ ਹੁੰਦੇ ਨਾ, ਉਹ ਸਾਰੇ ਖਤਮ ਹੋ ਜਾਂਦੇ ਤੇ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਰੋਜ਼ਾਨਾ ਜਿਹੜਾ ਸਾਨੂੰ ਗੁਰ ਮੰਤਰ ਦਾ ਜਾਪ ਕਰਦੇ ਰਹਿਣਾ ਚਾਹੀਦਾ। ਵਿਦਵਾਨ ਲਿਖਦੇ ਨੇ, ਜਦੋਂ ਦੀਵਾਨ ਟੋਡਰ ਮੱਲ ਨੇ ਸੰਸਕਾਰ ਕਰ ਦਿੱਤਾ ਤੇ ਵਿੱਚੋਂ ਜਿਹੜੇ ਆ ਫੁੱਲ ਜਿਹੜੇ ਆ ਚਿਖਾ ਦੇ ਵਿੱਚੋਂ ਰਾਖ ਜਿਹੜੀ ਇਕੱਠੀ ਕੀਤੀ ਗਈ। ਰਾਖ ਇਕੱਠੀ ਕਰਕੇ ਇਹਦੇ ਵਿੱਚੋਂ ਵਿਦਵਾਨ ਲਿਖਦੇ ਨੇ ਕਿ ਭਾਈ ਰਾਮੇ ਨੇ ਰਾਖ ਇਕੱਠੀ ਕਰਕੇ ਇਹ ਪਿੰਡ ਹਲਖਰਥ ਲੈ ਗਿਆ। ਇਹਨੂੰ ਪਤਾ ਲੱਗਾ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਮਾਲਵੇ ਦੇ ਵਿੱਚ ਨੇ। ਇਹ ਕਹਿੰਦਾ ਕਿ ਮੈਂ ਕਲਗੀਆਂ ਵਾਲੇ ਪਾਤਸ਼ਾਹ ਨੂੰ ਮਿਲਾਂਗਾ ਤੇ ਉੱਥੇ ਜਾ ਕੇ ਮੈਂ ਸਾਰੀ ਖਬਰ ਦਵਾਂਗਾ। ਤੇ ਫਿਰ ਪਤਾ ਲੱਗਾ ਕਿ ਕਲਗੀਆਂ ਵਾਲੇ ਪਾਤਸ਼ਾਹ ਜੀ ਗਾਂਹ ਨਿਕਲ ਗਏ ਨੇ। ਇਹਨਾਂ ਨੇ ਕੀ ਕੀਤਾ, ਦੀਵਾਨ ਟੋਡਰ ਮੱਲ ਨੇ ਸਾਰੀ ਜਿਹੜੀ ਰਾਖ ਹੈਗੀ ਇਕੱਠੀ ਕਰਕੇ ਉੱਥੇ ਜਿੱਥੇ ਅੱਜ ਸਰਹੰਦ ਸਾਹਿਬ ਗੁਰਦੁਆਰਾ ਬਣਿਆ ਉੱਥੇ ਸਾਰੀ ਇਕੱਠੀ ਕਰਕੇ ਟੋਇਆ ਕੱਢਿਆ, ਉਹਦੇ ਵਿੱਚ ਨੱਪ ਦਿੱਤਾ ਘੜਾ ਸਾਰਾ। ਘੜਾ ਨੱਪ ਕੇ ਤੇ ਘੇਰੇ ਬੰਨੇ ਥੜਾ ਬਣਾ ਦਿੱਤਾ। ਉਹ ਅੱਜ ਵੀ ਥੜਾ ਮੌਜੂਦ ਹੈ। ਜਿਹੜਾ ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਦੋਂ ਜਾਂਦਾ ਨਾ ਉੱਥੇ, ਉੱਥੇ ਮਹਿਸੂਸ ਹੁੰਦਾ ਏ ਜਿਵੇਂ ਛੋਟੇ ਸਾਹਿਬਜ਼ਾਦੇ ਉੱਥੇ ਨੇ। ਉੱਥੇ ਆਵਾਜ਼ ਆਉਂਦੀ ਆ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰੋਜ਼ਾਨਾ ਜਿਹੜਾ ਇਹਨਾਂ ਮਹਾਨ ਯੋਧਿਆਂ ਨੂੰ, ਮਹਾਨ ਸ਼ਹੀਦਾਂ ਨੂੰ ਯਾਦ ਕਰਿਆ ਕਰੋ। ਅੱਜ ਸਾਡਾ ਸ਼ਹੀਦੀ ਦਿਨ ਮਨਾਉਣੇ ਵੀ ਫੋਨ ਤੇ ਹੋ ਗਏ ਨੇ। ਅਸੀਂ ਜੇ ਸ਼ਹੀਦੀ ਦਿਨ ਚੱਲਦੇ ਪਏ ਨੇ, ਫੋਨ ਤੇ ਸਟੇਟਸ ਲਾ ਲਿਆ ਵੀ ਸ਼ਹੀਦੀ ਦਿਨ ਚੱਲਦੇ ਪਏ ਨੇ। ਜੇ ਨਵਾਂ ਸਾਲ ਚੜ੍ਹਿਆ, ਨਵਾਂ ਸਾਲ ਹਜੇ ਚੜ੍ਹਿਆ ਨਹੀਂ, ਲੋਕੀ ਪਹਿਲਾਂ ਮੈਸੇਜ ਤੇ ਮੈਸੇਜ ਭੇਜੀ ਜਾ ਰਹੇ ਨੇ, ਪਹਿਲਾਂ ਵਧਾਈਆਂ ਦਿੱਤੀ ਜਾ ਰਹੇ, ਹਜੇ ਸ਼ਹੀਦੀ ਦਿਨ ਚੱਲਦੇ ਪਏ ਨੇ।
ਹੱਦ ਹੋ ਗਈ ਆ। ਆ ਲੋਕਾਂ ਨੇ ਕ੍ਰਿਸਮਸ ਬੜੀ ਸ਼ਰਧਾ ਦੇ ਨਾਲ ਮਨਾਈ, ਭਾਵਨਾ ਦੇ ਨਾਲ ਮਨਾਈ, ਚਲੋ ਉਹਨਾਂ ਦਾ ਇਤਿਹਾਸ ਉਹਨਾਂ ਨੂੰ ਮੁਬਾਰਕ। ਪਰ ਸਾਡੇ ਸਿੱਖ ਧਰਮ ਨੇ ਸਭ ਤੋਂ ਵੱਧ ਜਿਹੜਾ ਕ੍ਰਿਸਮਸ ਮਨਾਇਆ, ਸਭ ਤੋਂ ਵੱਧ ਵੱਧ ਪਾਰਟੀਆਂ ਕੀਤੀਆਂ, ਕੇਕ ਵੰਡੇ ਆ, ਬੜਾ ਕੁਝ ਕੀਤਾ, ਸ਼ਰਾਬਾਂ ਚੱਲੀਆਂ ਨੇ, ਮਾਫ ਕਰਨਾ, ਲਾਈਵ ਚੱਲਦਾ ਪਿਆ। ਇਹ ਹਾਲਾਤ ਬਣ ਗਏ ਨੇ। ਤੇ ਅਸੀਂ ਇਤਿਹਾਸ ਦੱਸੀਏ ਕਿਹਨੂੰ, ਸੁਣਾਈਏ ਕਿਹਨੂੰ? ਤੇ ਫਿਰ ਅਸੀਂ ਕਹਿ ਦਿੰਦੇ ਹਾਂ ਜੀ ਇਤਿਹਾਸ ਜਿਹੜਾ ਖਤਮ ਹੁੰਦਾ ਜਾਂਦਾ। ਖਤਮ ਕਿੱਥੇ ਹੁੰਦਾ ਜਾਂਦਾ? ਸਾਡੇ ਕੋਲੋਂ ਕੰਨ ਹੀ ਨਹੀਂ ਰਹਿ ਗਏ ਜਿਨ੍ਹਾਂ ਨੂੰ ਇਤਿਹਾਸ ਸੁਣਾਈਏ। ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਵਿਦਵਾਨ ਲਿਖਦੇ ਨੇ ਕਿ ਜੇ ਬੰਦੇ ਨੇ ਚੋਰੀ ਕਰਨੀ ਹੋਵੇ, ਡਾਕਾ ਮਾਰਨਾ ਹੋਵੇ, ਰਾਤ ਨੂੰ ਭਾਵੇਂ ਤੁਸੀਂ 12 ਵਜੇ ਉਠਾ ਦਿਓ, ਉਹ ਉੱਠ ਜਾਵੇਗਾ, ਕਿਉਂਕਿ ਚੋਰੀ ਕਰਨੀ ਆ, ਡਾਕਾ ਮਾਰਨਾ ਹੈ। ਤੇ ਜੇ ਕਿ ਉਹੀ ਬੰਦੇ ਨੂੰ ਕਹਿ ਦੋ ਕਿ ਬਾਣੀ ਪੜ੍ਹਨੀ ਆ, ਸਵੇਰੇ ਵੀ 3 ਵਜੇ ਉੱਠਣਾ, 2:30 ਵਜੇ ਉੱਠਣਾ, 2 ਵਜੇ ਉੱਠਣਾ, ਵਿਦਵਾਨ ਕਹਿੰਦੇ ਉਹਨੂੰ ਦਲਿੱਦਰ ਪੈਣਾ ਸ਼ੁਰੂ ਹੋ ਜਾਵੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਗੁਰਬਾਣੀ ਵਿੱਚ ਵੀ ਮੇਰੇ ਸਾਹਿਬ ਨੇ ਲਿਖ ਦਿੱਤਾ, ਬੁਰੇ ਕਾਮ ਕੋ ਉੱਠ ਖਲੋਆ, ਨਾਮ ਕੀ ਬੇਲਾ ਪੈ ਪੈ ਸੋਆ। ਫਿਰ ਜਦੋਂ ਨਾਮ ਪੜ੍ਹਨਾ ਹੋਵੇ ਐ ਚੌੜਾ ਹੋ ਕੇ ਪੈ ਜਾਂਦਾ ਲੰਮੇ। ਇਹ ਹਾਲਾਤ ਬਣ ਗਏ ਨੇ ਸਾਡੀ ਸਿੱਖ ਕੌਮ ਦੇ, ਮਾਫ ਕਰਨਾ, ਹਾਲਾਤ ਬਣ ਗਏ ਨੇ। ਅਰਦਾਸ ਕਰਿਆ ਕਰੋ ਪਾਤਸ਼ਾਹ ਜੀਓ, ਅਸੀਂ ਤੁਹਾਡੇ ਸਾਹਿਬਜ਼ਾਦਿਆਂ ਵਰਗੇ ਤਾਂ ਨਹੀਂ ਬਣ ਸਕਦੇ, ਬਸ ਸਾਡੇ ਲੱਛਣ ਜਿਹੜੇ ਆ ਉਹ ਠੀਕ ਕਰ ਦਿਆ ਜੇ, ਸਾਡੇ ਹਾਲਾਤ ਠੀਕ ਕਰ ਦਿਆ ਜੇ। ਅੱਜ ਅਸੀਂ ਪੈਸਾ ਬਹੁਤ ਕਮਾ ਲਿਆ, ਧਨ ਬਹੁਤ ਕਮਾ ਲਿਆ, ਆਪਣੇ ਬੱਚੇ ਜਿਹੜੇ ਅਸੀਂ ਖੁਦ ਵਿਗਾੜਦੇ ਪਏ ਆ। ਇਹਨਾਂ ਨੂੰ ਬੁਲਟ ਲੈ ਦਿੱਤੇ ਆ, ਗੱਡੀਆਂ ਲੈ ਦਿੱਤੀਆਂ ਏ, ਮਾਫ ਕਰਨਾ, ਚਲੋ ਧਨ ਤੁਹਾਡਾ ਏ, ਪਰ ਆਪਣੇ ਬੱਚਿਆਂ ਨੂੰ ਨਾਲ ਨਾਲ ਗੁਰਬਾਣੀ ਦੇ ਨਾਲ ਵੀ ਜੋੜੋ, ਗੁਰ ਇਤਿਹਾਸ ਦੇ ਨਾਲ ਵੀ ਜੋੜੋ, ਗੁਰ ਮਰਿਆਦਾ ਦੇ ਨਾਲ ਜੋੜੋ। ਪੈਸਾ ਜਿੰਨਾ ਮਰਜ਼ੀ ਖਰਚ ਕਰੋ, ਨਾਲ ਨਾਲ ਗੁਰਬਾਣੀ ਪੜ੍ਹਾਓ ਆਪਣੇ ਬੱਚਿਆਂ ਨੂੰ। ਆਪਣੇ ਬੱਚਿਆਂ ਦੀ ਸੰਗਤ ਵੇਖੋ ਕਿ ਸਾਡਾ ਬੱਚਾ ਕਰਦਾ ਕੀ ਪਿਆ, ਕੋਈ ਨਸ਼ਾ ਤਾਂ ਨਹੀਂ ਕਰਦਾ ਪਿਆ, ਕੋਈ ਮਾੜੀ ਸੰਗਤ ਵਿੱਚ ਨਹੀਂ ਬੈਠਾ ਹੋਇਆ। ਅੱਜ ਹਾਲਾਤ ਕੀ ਬਣੇ ਪਏ ਨੇ, ਸਾਡੇ ਨੌਜਵਾਨ ਗੱਭਰੂ ਰਸਤਿਆਂ ਦੇ ਵਿੱਚ ਖਲੋਤੇ ਹੁੰਦੇ ਨੇ, ਉਧਰੋਂ ਗ੍ਰੰਥੀ ਸਿੰਘ ਰਹਿਰਾਸ ਦਾ ਸਾਹਿਬ ਦਾ ਪਾਠ ਕਰ ਰਿਹਾ ਹੁੰਦਾ ਹੈ, ਉਧਰੋਂ ਸਾਡਾ ਨੌਜਵਾਨ ਗੱਭਰੂ ਪਤਾ ਨਹੀਂ ਕਿਹੜੀ ਮਾਂ ਦੇ ਨਾਲ ਲੱਗਾ ਹੁੰਦਾ, ਮੈਂ ਤੇ ਤੇਰੇ ਬਿਨਾਂ ਮਰ ਜਾਵਾਂਗਾ, ਮੇਰਾ ਤੇ ਰਹਿਣਾ ਕੱਖ ਨਹੀਂਗਾ। ਫਿਰ ਉਧਰੋਂ ਵਿਚਾਰਾ ਗ੍ਰੰਥੀ ਸਿੰਘ ਬੋਲਣ ਲੱਗ ਪੈਂਦਾ, ਕਹਿੰਦਾ ਆਖਾਂ ਜੀਵਾਂ ਵਿਸਰੈ ਮਰ ਜਾਵਾਂ। ਗ੍ਰੰਥੀ ਸਿੰਘ ਕਹਿ ਰਿਹਾ ਕਿ ਅਕਾਲ ਪੁਰਖ ਪਰਮਾਤਮਾ ਤੇਰੀ ਬਾਣੀ ਤੋਂ ਬਿਨਾਂ ਮੈਂ ਮਰ ਜਾਵਾਂਗਾ। ਉਹ ਕਹਿ ਰਿਹਾ ਕਿ ਤੂੰ ਮੇਰੇ ਨਾਲ ਗੱਲ ਨਾ ਕੀਤੀ ਤੇ ਮੈਂ ਤੇਰੇ ਬਿਨਾਂ ਮਰ ਜਾਵਾਂਗਾ। ਇਹ ਹਾਲਾਤ ਬਣ ਗਏ ਨੇ ਸਾਡੇ, ਮਾਫ ਕਰਨਾ, ਇਹ ਹਾਲਾਤ ਬਣ ਗਏ ਨੇ ਸਾਡੇ।
ਆਪਣੇ ਬੱਚਿਆਂ ਨੂੰ ਸੁਧਾਰ ਕੇ ਗੁਰਬਾਣੀ ਦੇ ਨਾਲ, ਗੁਰ ਇਤਿਹਾਸ ਦੇ ਨਾਲ ਜੁੜ ਕੇ ਅਸੀਂ ਬੜੀਆਂ ਅਰਦਾਸਾਂ ਕਰਾ ਲਈਆਂ ਕਿ ਪਾਤਸ਼ਾਹ ਜੀਓ ਸਾਨੂੰ ਧਨ ਦੇ ਦੇ, ਗੱਡੀ ਦੇ ਦੇ, ਕਾਰ ਦੇ ਦੇ, ਜੀਪ ਦੇ ਦੇ, ਜ਼ਮੀਨਾਂ ਦੇ ਦੇ, ਕੋਠੀਆਂ ਕਾਰਾਂ ਦੇ ਦੇ। ਕਦੇ ਇਹ ਵੀ ਅਰਦਾਸ ਕਰਿਆ ਕਰੋ, ਪਾਤਸ਼ਾਹ ਜੀਓ ਸਾਡੇ ਬੱਚਿਆਂ ਨੂੰ ਨਾਮ ਬਾਣੀ ਦਾ ਅਭਿਆਸ ਕਰਵਾ ਦੇ। ਧੰਨ ਮਾਤਾ ਨਾਨਕੀ ਜੀ ਇਹ ਅਰਦਾਸ ਕਰਾਉਂਦੇ ਹੁੰਦੇ ਸਨ ਬਾਬਾ ਬੁੱਢਾ ਸਾਹਿਬ ਜੀ ਕੋਲ ਕਿ ਮੇਰੇ ਹਰਗੋਬਿੰਦ ਪਾਤਸ਼ਾਹ ਜੀ ਨੂੰ ਬਾਣੀ ਪੜ੍ਹਨੀ ਆ ਜਾਵੇ। ਉਹ ਕਮਾਈਆਂ ਸੀ, ਨਾਮ ਬਾਣੀ ਦੇ ਅਭਿਆਸ ਸਨ। ਧੰਨ ਮਾਤਾ ਗੁਜਰ ਕੌਰ ਜਿਨ੍ਹਾਂ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ ਬਾਬੇ ਬਕਾਲੇ, ਫਿਰ ਯੋਧਾ ਸੂਰਮਾ ਪੈਦਾ ਹੋਇਆ ਸੀ ਉਹਨਾਂ ਦੀ ਕੁੱਖ ਦੇ ਵਿੱਚੋਂ। 33 ਸਾਲਾਂ ਬਾਅਦ ਵਾਹੋ ਮਰਦ ਅਗੰਬੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ, ਤਈ ਪ੍ਰਕਾਸ਼ ਹਮਾਰਾ ਭਇਓ ਪਟਨਾ ਸਾਹਿਬ ਵਿਖੇ ਭਵ ਲਿਓ। ਫਿਰ ਇੱਕੋ ਯੋਧਾ ਸੂਰਮਾ ਜੰਮਿਆ ਸੀ 33 ਸਾਲਾਂ ਬਾਅਦ, ਮਹਾਨ ਸੂਰਮਾ, ਤੇ ਇਹੋ ਜਿਹਾ ਕਿਰਤ ਕਰਕੇ ਵਿਖਾਇਆ ਸੀ, ਆਪਣਾ ਸਾਰਾ ਪਰਿਵਾਰ ਹੀ ਸਾਡੇ ਤੋਂ ਕੁਰਬਾਨ ਕਰਕੇ ਰੱਖ ਦਿੱਤਾ ਸੀ। ਵਿਦਵਾਨ ਲਿਖਦਾ ਹੈ, ਭੁਲਾਏ ਜਾਣ ਨਾ ਕਾਰਜ ਦਸ਼ਮੇਸ਼ ਦੇ ਜੀ, ਐਸੀ ਸ਼ਕਤੀ ਹੈ ਤੇਰੇ ਉਪਕਾਰ ਦੇ ਵਿੱਚ, ਜ਼ਾਲਮ ਸਾਹਮਣੇ ਕਦੇ ਝੁਕਣਾ ਨਹੀਂ, ਐਸਾ ਖੂਨ ਹੈ ਤੇਰੇ ਪਰਿਵਾਰ ਦੇ ਵਿੱਚ, ਮਾਣ ਤੋੜ ਕੇ ਚੱਕਣਾ ਚੂਰ ਕੀਤੇ, ਚੜ੍ਹ ਕੇ ਆਏ ਸੀ ਜੋ ਹੰਕਾਰ ਦੇ ਵਿੱਚ, ਵਿੱਚ ਅਜੀਜ਼ ਹੋ ਕੇ ਡਿੱਗੇ ਚਰਨੀ ਤੇਰੇ, ਮਾਣ ਪਾਉਂਦੇ ਨੇ ਤੇਰੇ ਦਰਬਾਰ ਦੇ ਵਿੱਚ, ਜਿਵੇਂ ਵਿੱਚ ਕਾਸ਼ ਦੇ ਚੰਦ ਚਮਕੇ, ਸੋਭਾ ਦਸ਼ਮੇਸ਼ ਦੀ ਸਾਰੇ ਸੰਸਾਰ ਵਿੱਚ, ਪਾਰ ਕੀਤੇ ਤੂੰ ਗੁਰਪ੍ਰੀਤ ਸਿੰਘ ਵਰਗੇ, ਨਾਮ ਜਪਦੇ ਨੇ ਤੇਰਾ ਪਿਆਰ ਦੇ ਵਿੱਚ। ਕਦੇ ਅਰਦਾਸ ਕਰਕੇ ਦੇਖੀਏ, ਜੇ ਅਕਾਲ ਪੁਰਖ ਪਰਮਾਤਮਾ ਮੇਰੇ ਵਰਗੇ ਪਾਪੀ ਨੂੰ ਤਾਰ ਸਕਦਾ ਤਾਂ ਸਾਨੂੰ ਕਿਉਂ ਨਾ ਤਾਰੇਗਾ। ਕਦੇ ਅਰਦਾਸ ਕਰਕੇ ਵੇਖੀਏ, ਸ਼ਰਧਾ ਭਾਵਨਾ ਦੇ ਨਾਲ ਅਰਦਾਸ ਕਰੀਏ। ਕਦੇ ਅੰਮ੍ਰਿਤ ਵੇਲੇ ਉੱਠ ਕੇ ਦੇਖੀਏ, ਅੰਮ੍ਰਿਤ ਵੇਲੇ ਉੱਠ ਕੇ ਦੇਖੀਏ। ਕਿਸੇ ਨੇ ਸਵਾਲ ਕੀਤਾ ਸੀ ਕਿ ਜੇ ਅਕਾਲ ਪੁਰਖ ਪਰਮਾਤਮਾ ਨੂੰ ਪਾਉਣਾ ਤੇ ਕਿੱਦਾਂ ਪਾਇਆ ਜਾ ਸਕਦਾ? ਤੇ ਜਵਾਬ ਦਿੱਤਾ ਸੀ, ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ, ਆਖਿਆ ਮੰਗਿਆ ਦੇ ਦੇ, ਦਾਤ ਕਰੇ ਦਾਤਾਰ। ਕਹਿੰਦਾ ਕਿਹੜੀ ਦਾਤ ਰੱਖਣੀ ਆ ਅਕਾਲ ਪੁਰਖ ਪਰਮਾਤਮਾ ਦੇ ਅੱਗੇ, ਤੇ ਸਾਨੂੰ ਅਕਾਲ ਪੁਰਖ ਪਰਮਾਤਮਾ ਦਾ ਰਸਤਾ ਮਿਲ ਜਾਵੇ। ਤੇ ਫਿਰ ਸਾਹਿਬ ਨੇ ਕਿਹਾ ਸੀ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਿ ਅੰਮ੍ਰਿਤ ਵੇਲੇ ਉੱਠ ਪਾ, ਅਕਾਲ ਪੁਰਖ ਪਰਮਾਤਮਾ ਦੀ ਵਡਿਆਈ ਕਰਦੇ, ਅਕਾਲ ਪੁਰਖ ਪਰਮਾਤਮਾ ਤੇਰੀਆਂ ਝੋਲੀਆਂ ਭਰ ਦੇਗਾ, ਕਿਉਂਕਿ ਅਕਾਲ ਪੁਰਖ ਪਰਮਾਤਮਾ ਸਾਰੇ ਦਾਤਾਂ ਦਾ ਮਾਲਕ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਕੁਰਬਾਨ ਜਾਂਦੇ ਹਾਂ, ਸੇਵਾ ਤੋਂ ਕੁਰਬਾਨ ਜਾਂਦੇ ਹਾਂ। ਜੋ ਦੀਵਾਨ ਟੋਡਰ ਮੱਲ ਨੇ ਸੇਵਾ ਕੀਤੀ ਸੀ, ਭਾਈ ਰਾਮ ਸਿੰਘ ਨੇ ਸੇਵਾ ਕੀਤੀ ਸੀ, ਭਾਈ ਨਾਗਰਮਲ ਨੇ ਸੇਵਾ ਕੀਤੀ, ਭਾਈ ਯੋਧ ਸਿੰਘ ਨੇ ਸੇਵਾ ਕੀਤੀ। ਇਹਨਾਂ ਮਹਾਨ ਸੂਰਮਿਆਂ ਤੇ ਦਾਸ ਵੱਲੋਂ ਕੋਟ ਕੋਟ ਪ੍ਰਣਾਮ। ਸੋ ਇਹਨਾਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਡਿਊਟੀ ਬਖਸ਼ ਕੀਤੀ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।